स्टीव स्मिथ तीन नौजवान काबू 270 ग्राम हेरोन कीती बरामद बहरामपुर पुलिस नु मिली बड़ी कामयाबी तीन नौजवानानू हेरोन स्मिथ कीता गिरफ्तार बहरामपुर पुलिस वलो कार सवार तीन नौजवानानू रोका जांदा है अते उना दे पास तों तलाशी दौरान 270 ग्राम हेरोन बरामद कीती जांदी है उना करों इक पिस्टल ਅਤੇ ਜਿੰਦਾ ਕਾਰਪਸ ਵੀ ਬ੍ਰਮਧ ਪਰਸੋਂ 25 26 ਦੀ ਜਿਹੜੀ ਰਾਤ ਸੀ ਉਹਦਨ ਬ੍ਰਹਮਪੁਰ ਕੋਲ ਸਦੇ ਆਸੇ ਤੋਂ ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਕਾਲਾ ਆਇਆ ਸੀ ਦੋ ਦਮਾ ਨੇੜੇ ਇੱਕ ਕਾਰ ਈਯੂਵੀ ਆਈਸੀ ਜਿਸ ਵਿੱਚ ਤਿੰਨ ਬੰਦੇ ਸੀ ਜਿਨ੍ਹਾਂ ਵਿੱਚੋਂ ਇੱਕ ਬਲਕੀਤ ਫੌਜੀ ਹੈ ਇਹ ਲਖਣਪਾਲ ਦਾ ਰਹਿਣ ਵਾਲਾ ਦੂਜਾ ਰਿਸ਼ੀ ਸੈਣੀ ਭਰਤੀਜਾ 파ਰਤ ਸੈਣੀ ਸੀ ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਇ ਦੇ ਪੁੱਤ ਨਾਂ ਆਪਣੇ ਦੇ ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹੀਰਨ ਔਰ ਇੱਕ ਬਲੌਕ ਪਿਸਟਲ ਆ ਮੇਡ ਇਨ ਆਸਟਰੀਆ ਉਹਦੇ ਉਹ ਮਿਲਿਆ ਇਸ ਤੋਂ ਇਲਾਵਾ ਪੰਜ ਰਾਉਂਡ ਮਿਲੇ ਸੋ ਆਪਾਂ ਇਹਨਾਂ ਦੇ ਤਿੰਨਾਂ ਤੇਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਭਰਮਪੁਰ ਦਰਜ ਕੀਤੀ ਹੈ ਪਹਿਲੇ ਮੌਲਾ ਕਰਦੇ ਹੈਗੇ ਇਹਨਾਂ ਲੋਕਾਂ ਦੇ ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟਰਸ਼ਨ ਐ ਐਨਡੀਪੀਐਸ ਐਕਟ ਉਹ ਖੋ ਦੇ ਪਰਚੇ ਦਰਜ ਹੈ ਪੈਨਾਂ ਦੇ ਖਿਲਾਫ ਔਰ ਇਹਨਾਂ ਵਿੱਚ ਜਿਹੜਾ ਮਲਖੀਤ ਸਿੰਘ ਹੈ ਇਹ ਆਰਮੀ ਚ ਸਰਵਿਸ ਕਰਦਾ ਪਰ ਹੋਰ ਵੀ ਕਿਹਨਾਰੇ ਸੰਬੰਧ ਦੇ ਜਿਹੜੇ ਆ ਦਿੱਕਤ ਨੂੰ ਲੈ ਰਹੇ ਨੇ ਸੋ ਦੇਖੋ ਆਪਾਂ ਜਿਹੜਾ ਪਿਸਟਲ ਫੜਿਆ ਉਹਦੇ ਬੈਕਵਰਡ ਚ ਅਸੀਂ ਜਾ ਰਹੇ ਆਂ ਕਿ ਪਿਸਟਲ ਆਇਆ ਕਿੱਥੋਂ ਆ ਔਰ ਇਸ ਤੋਂ ਇਲਾਵਾ ਜਿਹੜੀ ਆਪਾਂ ਹੀਰੋਨ ਫੜੀ ਆ ਉਹਦੇ ਵੀ ਬੈਕਵਰਡ ਲਿੰਕ ਚ ਜਾ ਰਹੇ ਆਂ ਪੀ ਇਹਦਾ ਬੈਕਵਰਡ ਲਿੰਕ ਕੀ ਨੇ ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ ਉਸ ਨੂੰ ਆਪਾਂ ਜੜ੍ਹ ਤੋਂ ਖਤਮ ਕਰ ਸਕੀਏ ਸੋ ਕੀ ਇਰਾਦਾ ਸੀ ਇਹਨਾਂ ਦਾ ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਖਿਲਾਫ ਸੱਤ ਸੱਤ ਕਾਰਵਾਈ ਜਾਰੀ ਰੱਖਾਂਗੇ ਸਰ ਹੋਰ ਕਾਰਵਾਈ ਹੋਊਗੀ ਸੋ ਪਰ ਹੋਰ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਹਦੇ ਵਿੱਚ ਹੋਰ ਵੀ ਕ੍ਰਿਫਤਾਰੀਆਂ ਹੋਣ ਦੇ ਚਾਂਸਸ ਅਰੇ ਆਰਮੀ ਤਰਸ ਕਰਦਾ ਕਰਦਾ ਜੀ ਕਰਦਾ ਕਰਦਾ 15 ਪੰਜਾਬ ਦਾ ਜਵਾਨ